ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਸਾਰਾ ਆਪਣੀ ਵੀਡੀਓ ਮਾ। ਡੀਜ਼ਲ ਪੈ ਗਿਆ ਤਿੰਨ ਸੌ ਤੇਰਾਂ ਲੀਟਰ ਕੰਪੈਨ ਮਾ। ਚੱਲ ਰਿਹਾ ਬਾਈ ਕੰਮ ਪੂਰੇ ਜੋਰਾਂ ਸ਼ੋਰਾਂ ਪਰ। ਚੱਲੇ ਆਪਾਂ ਘਨੌਰ ਵਾਲਾ ਖੇਤ ਵੱਢਣ। ਉਰੇ ਤਕਰੀਬਨ ਆਪਣਾ ਨਿਬੜ ਗਿਆ ਵਢਾਈ ਦਾ। ਬਾਈ ਵੀਡੀਓ ਵੀਡੀਓ ਬਣੀ ਨਹੀਂ ਹੈਗੀ, ਵੀਡੀਓ ਤਾਂ ਨਹੀਂ ਬਣੀ ਬਾਈ, ਕਈ ਦਿਨ ਹੋਏ ਹੈਰਾਨ ਹੋ ਰਿਹਾ ਤੇ। ਬੜੀ ਮੰਦਭਾਗੀ ਖਬਰ ਤੀ ਬਾਈ, ਅਮਨ ਕੀ ਮਾਤਾ ਪੂਰੀ ਹੋ ਗਈ ਤੀ। ਬਾ ਉੱਧਰ ਪਹਿਲਾਂ ਹਸਪੀਟਲ ਰਹੇ ਵੀ ਜੀ, ਤਿੰਨ ਤਿੰਨ ਦਿਨ ਉੱਧਰ ਲੰਘ ਗਏ, ਫਿਰ ਦੁਬਾਰੇ ਵਿਚਾਰੀ ਪੂਰੀ ਹੋ ਗਈ। ਬਸ ਫਿਰ ਤੁਹਾਨੂੰ ਪਤਾ ਹੀ ਹੈ, ਪਿੰਡ ਤਾਂ ਸਾਰੀ ਵੱਢ ਵੁੱਢ ਗਈ। ਅੱਜ ਘਨੌਰ ਵਾਲੇ ਖੇਤ ਹੀ ਲੱਗੇ ਆਪਾਂ ਵੀਡੀਓ ਬਣਾਉਣ। ਸਵਾਗਤ ਹੈ ਜੀ ਥਾਰਾ ਵੀਡੀਓ ਮਾ, ਬਣੇ ਰਹੋ ਆਪਣੀ ਵੀਡੀਓ ਗੈਲ। ਅੱਜ ਕਰ ਲਿਆ ਬਾਈ ਕਟਰ ਬਾ ਲੋਡ, ਲੋਡ ਤੋਂ ਕਰਿਆ ਪਤਾ, ਸੌਰੀ, ਮਤਲਬ ਮਸ਼ੀਨ ਮਾ ਜੋੜ ਲਿਆ। ਹੋਰ ਵੀਰ ਠੀਕ ਹੈ? ਚੱਲੇ ਆਪਾਂ ਅੱਗੇ, ਰਸਤਾ ਠੀਕ ਹੈ। ਮਸ਼ੀਨ ਆਈ ਆਪਣੀ ਬੱਸ ਹੈ ਫਰੀਦਪੁਰ ਪਿੰਡ ਵੱਢ ਗਏ ਉੱਥੇ ਤੇ ਆਪਣੇ ਬਾ ਚੱਲੀਏ ਘਨੌਰ ਵਾਲੇ ਮਾ। ਹੋਇਆ ਸਾਫ ਜੀਆਂ ਫਿੰਗਰਾਂ ਫੁੰਗਰਾਂ ਕੁਛ ਕਟਰ। ਦੇਖਿਓ ਬਾਈ ਚਮਕਾ, ਵਢਾਈ ਵਢੂਈ ਹੋਈ ਵੀ ਕੁਛ ਇਤਰੀ ਹੈ। ਕਰਦੀ ਵੀ ਚੱਲਦੀ ਬਾਬੇ ਦੀ ਕਿਰਪਾ ਗੈਲ। ਉਹ ਏਰੀਆ ਬਾਈ ਸਾਰਾ ਖੜਿਆ ਘਨੌਰ ਵਾਲਾ, ਦੇਖੋ ਪੂਰੇ ਪਲਾਟ ਖੜੇ ਆ ਉਰੇ, ਹਲੇ ਮਾੜੀ ਮੋਟੀ ਵੱਢੀ ਵੀ ਹੈ। ਆਪਣੇ ਉੱਧਰ ਨੇੜੇ ਲੱਗ ਗਿਆ, ਉੱਧਰ ਬਸ ਦੋ ਦਿਨ ਮਾ ਸਾਰਾ ਫਾਈਨਲ ਹੈ। ਅੱਜ ਚੌਥੀ ਰਾਤ ਲੱਗੇਗੀ ਅੱਜ ਲਗਾਤਾਰ, ਬਸ ਕੱਲ ਕੀ ਰਾਤ ਨੂੰ ਛੁੱਟੀ ਹੈ, ਕੱਲ ਨੂੰ ਆਪਣੇ ਨੇੜਾ ਲੱਗ ਜਾਏਗਾ ਕੰਮ ਸਾਰਾ। ਟਰਾਲੀ ਲਿਆਏ ਆਪਾਂ ਹਰਕਿਰਤ ਵਾਲੀ ਨਵੀਂ, ਟਰੈਕਟਰ ਤਿੰਦਰ ਵਾਲਾ। ਆਪਣੇ ਵਾਲੇ ਟਰੈਕਟਰ ਟਰਾਲੀਆਂ ਗਈ ਵੀਆਂ ਭਿੰਦੇ ਵਾ ਬਾਈ ਵਾ, ਮੰਡੌਲੀ ਵਾਲੇ ਵਾ। ਭਿੰਦੇ ਕੀ ਵੱਢੀ ਅੱਜ ਕਣਕ, ਮੰਡੌ ਘਨੌਰ ਮੰਡੀ ਮਾ ਤਾਰ ਰਿਹਾ ਭਿੰਦਾ, ਉਹ ਵਿਹਲੀ ਨਹੀਂ ਹੋਈ ਤੀ ਹਜੇ, ਇਸ ਕਰਕੇ ਆਪਾਂ ਟਰੈਕਟਰ ਹੀ ਉਹ ਲਿਆਏ, ਟਰਾਲੀ ਗੈਲ ਲਿਆਣੀ ਤੀ ਬੜੀ। ਖੁੱਲੇ ਘੇਰੇ ਆ ਬਾਈ ਉਰੇ, ਉਹ ਗਈ ਮਸ਼ੀਨ ਦੇਖੋ। ਹਾਂ, ਪੰਜ ਛੇ ਛੇ ਕਿੱਲੇ ਕੀ, ਅੱਠ ਅੱਠ ਕਿੱਲੇ ਕੀ ਪੱਟਾਂ ਉਰੇ। ਇਹਨੇ ਸਾਰਾ ਪਲਾਟ ਬਾਬੇ ਦੀ ਕਿਰਪਾ ਕਰ ਆਪਣਾ ਇੱਧਰ। ਉਹ ਪਰਾਂ ਵੱਢ ਲੈ ਗਿਆ ਗੁਆਂਢੀ। ਇਹ ਕਣਕ ਹੋਵੇ ਬਾਈ ਜਿਹੜੀ ਮੈਂ ਮੋਟਰ ਚਲਾਈ ਦੀ ਕਿਸੇ ਨੇ, ਦੇਖੋ ਫਿਰ ਵੀ ਸੋਹਣੀ ਬਚ ਗਈ ਕਣਕ ਐਨ। ਛੱਤੀ ਕਿੱਲੇ ਉਰੇ ਆਪਣੇ ਆ ਜਿੱਥੇ ਮਸ਼ੀਨ ਲੱਗੀ ਹੈ ਵੱਢਣੇ ਜਿਹੜੇ ਆਪਾਂ ਨੇ। ਬਾਕੀ ਬਾਈ ਅੱਠ ਕੁ ਕਿੱਲੇ ਇੱਕ ਗੁਆਂਢੀ ਗਏ ਆ, ਤਕਰੀਬਨ ਚੁਤਾਲੀ ਕੁ ਕਿੱਲੇ, ਛਿਆਲੀ ਕੁ ਕਿੱਲੇ ਉਰੇ ਕਣਕ ਹੈ ਜਿਹੜੀ ਵੱਢੇਗੀ।
ਬਣੇ ਰਹੋ ਆਪਣੀ ਵੀਡੀਓ ਗੈਲ ਬਾਈ। ਝਾੜ ਝੂੜ ਇਸ ਵਾਰ ਠੀਕ ਹੈ, ਤਕਰੀਬਨ ਵਧੀਆ, ਦਰਮਿਆਨਾ ਜਾਂ ਨਾ ਘੱਟ ਹੈ ਨਾ ਵੱਧ ਹੈ, ਠੀਕ ਹੈ। ਯਾਨੀ ਬੰਪਰ ਝਾੜ ਨਹੀਂ ਹੈਗਾ, ਜਿਸ ਤਰ੍ਹਾਂ ਰੌਲਾ ਹੈ ਉਨਾ ਝਾੜ ਨਹੀਂ ਹੈਗਾ। ਲੱਗੇ ਆ ਬਾਈ ਪਹਿਲਾ ਟੈਂਕ ਕੱਢਣ ਭੰਗੂ ਫਾਰਮ। ਹਰਕਿਰਤ ਵਾਲੀ ਟਰਾਲੀ ਹੈ ਬਾਈ, ਉਹ ਆਪਾਂ ਨੇ ਪਰਸੋਂ ਵੀ ਭਰੀ ਦੀ, ਦੋ ਵਾਰੀ ਪਹਿਲਾਂ ਭਰ ਲਈ ਮੈਂ, ਅੱਜ ਤੀਸਰੀ ਵਾਰੀ ਭਰ ਰਹੀ ਆਪਣੇ ਕੋਲ। ਇਹ ਮੈਂ ਇੱਕ ਸੌ ਨੱਬੇ, ਬਾਨਵੇਂ, ਚੁਰਾਨਵੇਂ, ਇੱਕ ਸੌ ਅੱਸੀ, ਪਚਾਸੀ ਇਸ ਤਰ੍ਹਾਂ ਕਣਕ ਉਤਰ ਰਹੀ ਹੈ। ਲੱਗ ਗਈ ਬਾਈ ਪੱਟ ਨੇੜਾ ਉਹ ਰਹਿ ਗਿਆ ਗੇੜਾ ਇਮਾ। ਰਹਿ ਗਏ ਦਾਣੇ ਟਰਾਲੀ ਮਾ। ਉਧਰ ਅੱਠ ਸੌ ਪਚਵੰਜਾ ਵੀ ਆ ਗਿਆ ਮੰਡੀ ਤੇ ਖੜਿਆ। ਹੋਲੈਂਡ ਆ ਰਿਹਾ, ਖਾਲੀ ਹੋ ਗਿਆ। ਨਹੀਂ ਆਪਣੀ ਰੇਹ ਸਪਰੇਅ ਵਾਲੀ ਕੀ ਪੈੜਾਂ, ਇਹ ਦੇਖੋ, ਇਹ ਪੈੜ ਹੋਈ ਵੀ ਹੈ ਜਿਹੜਾ ਰੇਹ ਰੂ ਪਾਇਆ ਵਾ ਆਪਾਂ ਨੇ। ਇਹ ਦੇਖੋ, ਦੋ ਪੈੜਾਂ। ਹੋਰ ਤਾਂ ਇਹ ਕਿਸ ਤਰ੍ਹਾਂ ਹੈ ਨਾ, ਸਰੀਰ ਡਾਊਨ ਹੋ ਰਿਹਾ ਸਰੀਰ ਹੈ। ਠੀਕ ਹੈ, ਅੱਜ ਚੱਲ ਰਹੀ ਮਸ਼ੀਨ? ਕਿਆ ਕਹਿ ਰਹੀ ਮਸ਼ੀਨ? ਤੂੜਾਂ ਵੱਢ ਰਹੀ ਹੈ। ਮਸ਼ੀਨ ਪੁਰਾਣੀ ਆ ਆਪਣੀ, ਬੋਦੀ ਮਸ਼ੀਨ ਹੈ, ਬੋਦੀ ਜੀ ਮਸ਼ੀਨ ਹੈ ਬਾਈ। ਸੋਹਣਾ ਸਾਰੀ ਜਹਾ ਵਿਚਾਰੀ ਫਿਰ ਵੀ ਕਰਮਾਂ ਵਾਲੀ। ਇਸ ਪੱਟ ਮਾ ਥੋੜੀ ਜਿਹੀ ਤੈੜੀਆਂ ਜੀ ਟੇਢੀ ਹੋਈ ਵੀ ਆਪਾਂ ਨੇ ਉਰਾਂ ਲਾਈ ਹੈ ਮਸ਼ੀਨ ਵੀ ਉਹ ਥੋੜਾ ਦਿਨ ਦਿਨ ਜੀ ਵੜ ਜਾਏਗਾ। ਬਾਕੀ ਅਰਜਨ ਸਟਾਰਟ ਹੋਣੇ ਤੇ ਹਟ ਗਿਆ, ਪਤਾ ਨਹੀਂ ਕਿਆ ਚੱਕਰ ਹੋਇਆ ਕਿ ਬੈਰਿੰਗ ਬੂਰਿੰਗ ਨੂੰ ਆਪਾਂ ਨੇ ਕੱਢ ਦਿਆ ਬਾਹਰ, ਉਮਾ ਪਾ ਲਿਆ ਅੱਠ ਸੌ ਪਚਵੰਜਾ ਅਮਨ ਵਾਲਾ, ਆਪਣੇ ਵਾਲਾ ਆ ਰਿਹਾ ਪਚਵੰਜਾ ਭਾਵੇਂ ਮੈਂ ਨੀਲੀ ਟਰਾਲੀ ਮਾ ਇਮਾ ਪੈ ਗਿਆ ਇੱਧਰ ਹਾਲੈਂਡ। ਚੱਲਦਾ ਬਾਬੇ ਦੀ ਕਿਰਪਾ ਗੈਲ ਕੰਮ ਜੋਰਾਂ ਪਰ ਪੂਰਾ ਐਨ। ਪੈ ਗਿਆ ਬਾਈ ਘੇਰਾ ਇੱਧਰ ਉੱਪਰ, ਇੱਕ ਗੇੜਾ ਆ ਗਿਆ। ਡੀਜ਼ਲ ਪਾਈਪ ਪਟ ਗਿਆ ਮਸ਼ੀਨ ਦਾ, ਉਹ ਲੱਗੇ ਆ ਬਦਲਣ। ਦੋ ਕੁ ਟੈਂਕ ਪੈ ਜਾਣਗੇ ਟਰਾਲੀ ਮਾ ਹੋਰ। ਤਿੰਨ ਪੱਦੋ ਪੈ ਜਾਣਗੇ ਦੋਵਾਂ ਦੇ ਤਾਂ ਹਨਾ, ਤਿੰਨੇ ਪੈ ਪੂ ਜਾਣਗੇ। ਮੈਂ ਕਿਹਾ ਇਹ ਹੋ ਗਿਆ ਖਾਲੀ ਸੋਨੀ ਕਿ ਨਾ ਹੈ? ਡੀਜ਼ਲ ਪਾਈਪ ਪਟ ਗਿਆ ਹੈ। ਕਰ ਦੀ ਸਟਾਰਟ ਬਾਈ। ਪੂਰਾ ਹਨੇਰਾ ਹੋ ਗਿਆ ਇੱਕ ਲਖਤ ਪੈਪ ਬਦਲਦੇ ਬਦਲਦੇ।
ਕਰ ਗਈ ਬਈ ਚੱਲਦੀ। ਕਰਮ ਵਾਲੇ ਕੀ ਚੌਥੀ ਰਾਤ ਹੈ ਅੱਜ ਬਾਈ। ਪਹਿਲਾਂ ਤਿੰਨ ਦਿਨ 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 ਵੱਢਦੇ ਰਹੇ, ਮਤਲਬ ਸ਼ਾਮ ਸਵੇਰ ਜਿੰਨਾ ਕੰਮ ਚੱਲਿਆ। ਅੱਜ ਚੌਥੀ ਰਾਤ ਹੈ। ਮੇਰੇ ਹਿਸਾਬ ਨਾਲ ਜੇ ਅੱਜ ਰਾਤ ਸੁੱਖ ਸਾਂਦ ਕੀ ਲੱਗ ਗਈ ਤਾਂ ਕੱਲ੍ਹ ਨੂੰ ਫਾਈਨਲ ਹੈ ਆਪਣੇ ਕੋਲ ਕੰਮ। ਲੰਬੀ ਪੱਟਾਂ ਬਹੁਤ ਨਜ਼ਾਰਾ ਬਾਈ, ਦੇਖੋ ਉਹ ਚਲੇ ਗਈ ਮਸ਼ੀਨ, ਉਹ ਦੇਖੋ ਥੋੜੀ ਜਿਹੀ ਦਿਖਾ। ਅੱਠ ਕਿੱਲੇ ਦੀ ਲੰਬਾਈ ਹੈ ਖੇਤ ਕੀ ਬਾਈ ਇਸਕੀ। ਹਜੇ ਦੋ ਕਿੱਲੇ ਨੇ ਇੱਧਰ ਲੱਗ ਵੱਡੇ ਆ ਇਹਨੇ, ਇਹਨਾਂ ਮੈਂ ਟੇਢੇ ਹੀ ਹੋਈ ਵੀ ਦੀ, ਉਹ ਕਹ ਰਹੇ ਵੀ ਚੱਲ ਥੋੜਾ ਚੰਨਣੇ ਜਿਵੇਂ ਵੱਢ ਲਏ ਆ ਇਹ, ਮਤਲਬ ਇੱਧਰ ਲੱਗ ਵੱਢ ਦੇ। ਛੇ ਕਿੱਲਿਆਂ ਦਾ ਘੇਰਾ ਪਾਇਆ ਵਾ ਮਸ਼ੀਨ ਨੇ ਇੱਧਰ। ਹੂੰ ਛੇ ਕਿੱਲਿਆਂ ਦਾ ਘੇਰਾ ਇੱਧਰ ਪਿਆ ਵਾ, ਦੋ ਇੱਧਰ ਲੱਗ ਵੱਡੇ ਆ, ਨਹੀਂ ਤਾਂ ਅੱਠ ਕਿੱਲਿਆਂ ਦੀ ਲੰਬਾਈ ਦੇ ਸਿਰੇ ਤੱਕ ਪਾਉਂਦੇ ਜੇ। ਨਹੀਂ ਥੋੜਾ ਟੇਢੇ ਜਿਹੇ ਹੋਏ ਵੇ ਤੇ ਦੈੜ ਗਿਰੇ ਵੇ ਤੇ ਮੈਂ ਕਰੇ ਵੀ ਚੱਲ ਪਹਿਲਾਂ ਸਾਜਰੇ ਦੀ ਪੜਦੇ ਆ। ਕੁਛ ਹਵਾ ਜੀ ਬੰਦ ਹੋ ਗਈ ਤੇ ਗੁੰਮ ਜਿਹਾ ਹੋ ਗਿਆ ਤੇ ਤਾਂ ਚੱਲ ਗਈ ਹਵਾ। ਨੇ ਲੀਕਾਂ ਸਪਰੇਅ ਵਾਲੇ ਗਏ। ਪੈ ਪਾਏ ਦੇ ਬਾਅਦ ਇੱਕ ਟੈਂਕ ਪਾ ਰਹੀ ਹੈ, ਟੈਂਕ ਐਨ ਫੁੱਲ ਹੈ। ਓਕੇ ਆ। ਟੋਚੀ ਨਹੀਂ ਲਾਉਂਦੇ ਬਾਈ ਉਰੇ ਆਪਾਂ, ਉਰੇ ਲੈ ਜਾਏਂਗੇ ਆਪਾਂ ਹਿਸਾਬ ਦਾ ਰਸਤਾ ਥੋੜਾ ਜਿਹਾ ਲੰਬਾ ਹੈ, ਜਣੀਆਂ ਦਾ ਪਾਵੇਂਗੇ ਦਾਣੇ ਹੋਰ ਹਲੇ। ਉਹ ਟੋਚੀ ਨਹੀਂ ਲਾਉਂਦੇ ਉਰੇ। ਜਿਸ ਤਰ੍ਹਾਂ ਪਿੰਡ ਤਾਂ ਆਪਾਂ ਨੇ ਪੂਰੀ ਟੋਚੀ ਲਾ ਲਾ ਕੇ ਇੱਕ ਸੌ ਪਚਾਨਵੇਂ ਬਾਨਵੇਂ ਦਾਣੇ ਪਾਏ ਆ ਇੰਮਾ, ਉਰੇ ਚਲੋ ਮਾੜੇ ਮੋਟੇ ਘੱਟ ਪੈ ਜਾਏਗੇ। ਟੈਂਕ ਹੋਰ ਪਿਆ ਵਾ, ਫੁੱਲ ਹੋ ਜਾਊਗਾ। ਇੱਕ ਟੈਂਕ ਹੋਰ ਪਵੇਗਾ। ਲੈ ਵੀ ਹੋ ਗਈ ਫੁੱਲ ਟਰਾਲੀ ਬਸ ਬਾਈ, ਹੀ ਟੈਂਕ ਪਾਏਂਗੇ ਆਪਾਂ ਇਮਾ। ਇਹ ਲੱਗੇਗਾ ਫਿਰ ਦੁਬਾਰਾ ਨੀਲੀ ਦਾ ਨੰਬਰ। ਇੱਕ ਟੈਂਕ ਪਹਿਲਾਂ ਪਾ ਦਿਆ ਇਹਨਾਂ ਨੇ ਨੀਲੀ ਦਾ। ਇਹ ਆਪਾਂ ਪਹੁੰਚਾਵਾਂਗੇ ਹੁਣ ਰਾਜਪੁਰੇ ਮੰਡੀ ਮਾ ਸਵੇਰੇ। ਫਿਰ ਉਰੇ ਆਪਣੇ ਤੇ ਬਾਅਦ ਆਪਾਂ ਲੰਬੜਦਾਰ ਬਾਹਰ ਕੀਰਤਨ ਮਾ ਮਸ਼ੀਨ ਲੱਗਣੀ ਹੈ। ਚਲੋ ਉਹ ਟਰਾਲੀ ਆਪਾਂ ਕੱਲ ਨੂੰ ਦਿਨ ਮਾ ਵਿਹਲੀ ਕਰ ਲੈਂਗੇ, ਇਹ ਟਰਾਲੀ ਵਿਹਲੀ ਕਰ ਲਿਆ ਵਾਂ ਤੇ ਤੁਹਾਨੂੰ ਅੱਜ ਕੱਲ ਨੂੰ ਉਹਨਾਂ ਨੂੰ ਦਿੱਕਤ ਨਹੀਂ ਆਣੇਗੀ।
ਹੋ ਗਿਆ, ਬਾਬੇ ਕਿਰਪਾ ਕਰ। ਠੀਕ ਹੈ ਬਾਈ, ਤੋਰਾਂ ਟਰਾਲੀ ਉਹ ਚਲਾਂ ਲੈ ਕੇ, ਬਾਕੀ ਬੰਦੇ ਆਪਣੇ ਵਢਾਵੇਂਗੇ ਇਹ ਤਾਂ। ਇਹ ਆਮਾ ਟਰਾਲੀ ਖਾਲੀ ਕਰਕੇ ਮੈਂ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਚਲਾਂ ਬਾਈ ਮੰਡੀ ਨੂੰ, ਕੱਢਦੇ ਆ ਬਚਾ ਕੇ ਟਰਾਲੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਦਾ।